ਤੁਹਾਡਾ ਆਪਣਾ ਸੁਖਬੀਰ ਸਿੱਧੂ, ਤੁਸੀਂ ਦੇਖ ਰਹੇ ਹੋ Public Prime T V. Public Prime T V ਵੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਇਸ ਟਾਈਮ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਪਰ, ਜਿਸ ਨੂੰ ਸੰਗਤਪੁਰਾ ਰੋਡ ਦੀ ਸੜਕ ਵੀ ਕਿਹਾ ਜਾਂਦਾ ਵਾ। ਸੈਂਕੜੇ ਜਾਨਾਂ ਲੈਣ ਵਾਲੀ ਸੜਕ ਦੇ ਨਾਮ ਨਾਲ ਇਸ ਸੜਕ ਨੂੰ ਜਾਣਿਆ ਜਾਂਦਾ, ਫਿਰ ਵੀ ਇਸ ਦੇ ਹਾਲਾਤ ਉਸੇ ਦੇ ਉਸੇ ਹੈ, ਜਦ ਕਿ ਇਸ ਸੜਕ ਦੇ ਚਾਰ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਜੀ, ਇਹ ਗੁਰੂ ਧਾਮਾਂ ਨੂੰ ਵੀ ਜਾਂਦੀ ਆ, ਇਸ ਦੇ ਨਾਲ ਲੋਕਾਂ ਦੀਆਂ ਸੈਂਕੜੇ ਲੋਕਾਂ ਦੀਆਂ ਭਾਵਨਾਵਾਂ ਬਣੀਆਂ ਹੋਈਆਂ ਵਾ। ਦਰਬਾਰ ਸਾਹਿਬ ਨੂੰ ਜੇ ਕਿਸੇ ਨੇ ਸਵੇਰ ਦੇ ਟਾਈਮ ਜਾਣਾ ਹੋਵੇ, ਦਰਸ਼ਨ ਕਰਨੇ ਹੋਣ, ਤੇ ਮੇਰੇ ਹਿਸਾਬ ਨਾਲ ਉਹ ਇੱਥੋਂ ਤੁਰਦਿਆਂ ਤੁਰਦਿਆਂ ਹੀ ਉੱਥੇ ਰਾਤ ਪੈ ਜਾਂਦੀ ਆ, ਪਤਾ ਨਹੀਂ ਉਹਨਾਂ ਕੋਲ ਪਹੁੰਚਿਆ ਜਾਣਾ ਵੀ ਆ ਕਿ ਨਹੀਂ ਪਹੁੰਚਿਆ ਜਾਣਾ। ਇਹ ਸੜਕ ਦੇ ਤੁਹਾਨੂੰ ਹਾਲਾਤ ਵੇਖੋ, ਸੜਕ ਟੋਇਆਂ ਜਿਹੜੀ ਟੋਇਆਂ 'ਚ ਸੜਕ ਪਈ ਆ, ਇਹ ਪਤਾ ਨਹੀਂ ਲੱਗ ਰਿਹਾ। ਇਹ ਲੋਕਾਂ ਨੂੰ ਤਾਂ ਬਹੁਤਾ ਇਹੋ ਮਹਿਸੂਸ ਲੱਗਦਾ ਵਾ, ਦਰਿਆਈ ਇਲਾਕਾ ਹੀ ਲੱਗਦਾ ਵੇਖਣ 'ਚ। ਜੇ ਵੇਖਿਆ ਜਾਵੇ ਤੇ ਨਾਲ ਹੀ ਇਸ ਦੇ ਸੇਮ ਨਾਲਾ ਏ, ਜਿਸ ਦੇ ਵਿੱਚ ਉਹਦੀ ਵੀ ਉਹਦੀ ਵੀ ਹਜੇ ਤੱਕ ਕੋਈ ਖਰਾਈ ਨਹੀਂ ਆ, ਕੋਈ ਸਫਾਈ ਨਹੀਂ ਆ। ਇੱਥੇ ਕਈ ਐਕਸੀਡੈਂਟ ਹੋ ਚੁੱਕੇ ਆ, ਲੋਕ ਇੱਥੇ ਹੁਣ ਤੱਕ ਦੇ ਮਰ ਚੁੱਕੇ ਆ। ਅਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਦੀ ਅਪੀਲ ਆ ਕਿ ਇਸ ਸੜਕ ਨੂੰ ਜਿਹੜਾ ਵਾ ਜਲਦ ਤੋਂ ਜਲਦ ਬਣਾਇਆ ਜਾਵੇ, ਤਾਂ ਕਿ ਜੋ ਇੱਥੋਂ ਦੇ ਲੋਕ ਲੰਘਣ ਆਉਣ ਜਾਣ ਵਾਲੇ ਰਾਹੀ ਜਿਹੜੇ ਆ ਇਸ ਦਾ ਸੁੱਖ ਲੈ ਸਕਣ, ਟਾਈਮ ਨਾਲ ਆਪਣੇ ਘਰਾਂ ਨੂੰ ਜਾ ਸਕਣ। ਲੋਕਾਂ ਦੇ ਵਿਚਾਰ ਵੀ ਲੈਂਦੇ ਆ। ਮੈਂ ਸੁਖਬੀਰ ਸਿੱਧੂ, ਕੈਮਰਾ ਪਰਸਨ ਜਸਦੀਪ ਢਿੱਲੋਂ ਦੇ ਨਾਲ, Public Prime T V, Fatehgarh Churian.
ਆਹ ਹਾਲ ਆ, ਜਦੋਂ ਐਕਸੀਡੈਂਟ ਹੁੰਦਾ ਰਾਤ ਨੂੰ ਪਾਣੀ ਪਾਉਣ ਨੂੰ ਮੂੰਹ 'ਚ ਨਹੀਂ ਕੁਝ ਹੁੰਦਾ, ਤੇ ਅਸੀਂ ਉੱਥੋਂ ਭੱਜ ਕੇ ਆਣ ਕੇ ਤੇ ਪਾਣੀ ਪਾਉਂਦੇ ਲੋਕਾਂ ਦੇ ਮੂੰਹ 'ਚ ਡਿੱਗਿਆਂ ਦੇ।
ਅੱਛਾ, ਤੁਸੀਂ ਇੱਥੇ ਕੀ
ਸਿਕਿਉਰਿਟੀ ਗਾਰਡ ਆ, ਤੇ ਅਸੀਂ ਤੇ ਆਣ ਰੱਬ ਤਰਸੀ ਮੁੜ ਕੇ ਆਸੀ ਦਾ ਵੀ ਡਿੱਗੇ ਆ ਤੇ ਭੱਜ ਕੇ ਵੇਖੋ ਬਾਹਰ ਕੀ ਹੋਇਆ, ਤੇ ਫੇਰ ਆਣ ਕੇ ਚੁੱਕ ਕੇ ਤੇ ਉਹਨਾਂ ਨੂੰ ਪਾਣੀ ਪਾਈਦਾ ਮੂੰਹ 'ਚ। ਤੇ ਕਈ ਇੱਕ ਨਹੀਂ ਅਨੇਕਾਂ ਹੀ ਐਕਸੀਡੈਂਟ ਹੋਏ ਆ।
ਹੁਣ ਤੱਕ ਤੁਹਾਡੇ ਅੰਦਾਜ਼ੇ ਨਾਲ ਵੀ
ਪਤਾ ਹੀ ਨਹੀਂ, ਤੁਹਾਨੂੰ ਦੱਸਿਆ ਗਿਣਤੀ 'ਚ ਨਹੀਂ ਪਤਾ ਕਿੰਨੇ ਕੁ ਆ। ਰਾਤ ਦੀ ਡਿਊਟੀ 'ਚ ਰਾਤ ਨੂੰ ਕਈ ਵਾਰ ਵੇਖੀਦਾ ਰਾਤ ਨੂੰ ਇੱਥੇ ਡਿੱਗੇ ਹੁੰਦੇ ਆ। ਇੱਕ ਤਾਂ ਤੇ ਚਾਰ ਜਣੇ ਖਿਲਰੇ ਸੀ ਜੀ ਉੱਥੇ, ਚਾਰ ਇੱਕ ਪਾਸੇ ਪਏ ਸੀ ਤੇ ਇੱਕ ਇੱਕ ਪਾਸੇ ਪਿਆ ਸੀ। ਇੰਨਾ ਮਾੜਾ ਹਾਲ ਆ।
ਹਾਂਜੀ ਵੀਰ ਜੀ, ਕੀ
ਮੈਂ ਮੈਂ ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਮੈਂ ਇਸ ਮੀਡੀਆ ਨੂੰ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਮੈਂ ਜਨਤਾ ਦੀ ਆਵਾਜ਼ ਨੂੰ ਚੁੱਕਦਾ ਆ ਵੀ ਜਿਹੜਾ ਸਾਡਾ ਰਾਹ ਆ ਅੰਮ੍ਰਿਤਸਰ ਰੋਡ ਤੇ, ਇੱਥੇ ਦੁਨੀਆ ਡਿੱਗਦੀ ਆ, ਲੋਕੀ ਘਰੋਂ ਨਹਾ ਧੋ ਕੇ ਆਉਂਦੇ, ਇੱਥੋਂ ਨਹਾ ਕੇ ਜਾਂਦੇ ਨੇ। ਵੇਖੋ ਪੰਜਾਬ ਦਾ ਕੀ ਹਾਲ ਹੈ ਕਿ ਇਹ ਕਹਿੰਦੇ ਸੀ ਅਸੀਂ ਮਹਾਰਾਜਾ ਰਣਜੀਤ ਸਿੰਘ ਰਾਜ ਦੇਵਾਂਗੇ। ਭਗਵੰਤ ਮਾਨ ਜੀ, ਤੁਹਾਡੇ ਮਗਰ ਆਰ ਨਹੀਂ ਲੱਗਦੀ, ਜੇ ਆਰ ਲੱਗਦੀ ਹੁੰਦੀ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਰਾਜ ਦੇ ਦੇਣਾ ਸੀ। ਆਰ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਨਾਂ ਨਾ ਲਿਆ ਕਰੋ, ਉਹ ਤੁਸੀਂ ਨਹੀਂ ਦੇ ਸਕਦੇ। ਜੇ ਦੇਣਾ ਤੇ ਸੜਕਾਂ ਤੇ ਬਾਹਰ ਨਿਕਲੋ, ਸੜਕਾਂ ਤੇ ਬਾਹਰ ਨਿਕਲੋ, ਤੁਹਾਨੂੰ ਪਤਾ ਲੱਗੇ ਵੀ ਸੜਕਾਂ ਕੀ ਚੀਜ਼ ਨੇ। ਤੁਸੀਂ ਵੱਡੀਆਂ ਗੱਡੀਆਂ 'ਚ ਬਹਿ ਕੇ, ਵੱਡੀਆਂ ਗੱਡੀਆਂ ਬਹਿ ਕੇ ਵੱਡਿਆਂ ਲੋਕਾਂ ਦੇ ਘਰਾਂ 'ਚ ਜਾਂਦੇ ਜੇ।
ਬਸ ਇਹੋ ਗੱਲਾਂ ਜੇ ਪਹੁੰਚ ਜਾਣਗੀਆਂ ਤੇ ਫਤਿਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਵੀਰ ਸਿੰਘ ਨਾਂ ਹੈ ਜੀ।
ਅੱਜ ਤੁਸੀਂ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਨੂੰ ਆਉਂਦੇ ਆ, ਆਹ ਰਸਤੇ ਬਾਰੇ ਕੀ ਗੱਲਬਾਤ ਕਰਨਾ ਚਾਹੁੰਦੇ?
ਰਸਤੇ ਬਾਰੇ ਪਿਆਰੇ ਇਹੋ ਹੀ ਗੱਲ ਕਰਾਂਗੇ ਵੀ ਆ ਇਲਾਕੇ ਵਿੱਚ ਲਾਗੇ ਜਾ ਕੇ ਚਲੋ ਰੱਬ ਨੇ ਥੋੜਾ ਤਰਸ ਕਰਤਾ, ਬਣ ਗਿਆ, ਪਰ ਇਹ ਪਤਾ ਨਹੀਂ ਜਿੱਦਾਂ ਆਂਦੇ ਨਾ ਕੋਈ ਇਹ ਪੀਰ ਫਕੀਰ ਦੀ ਸ਼ਰਾਪੀ ਹੁੰਦੀ ਸੜਕ, ਤੇ ਇਹ ਨਹੀਂ ਆ ਇਹ ਬਣਦੀ। ਇੱਥੋਂ ਤੱਕ ਹੈ ਵੀ ਕਈ ਰਾਤ ਦੇ ਪ੍ਰੇਮੀ ਪੱਕੇ ਦਰਬਾਰ ਸਾਹਿਬ ਰੋਜ਼ ਜਾਂਦੇ ਆ, ਤੇ ਇਹ ਪੰਜ ਸੱਤ ਸਾਲ ਦਸ ਸਾਲ ਤੋਂ ਇਹਦਾ ਕੰਮ ਉੱਥੇ ਦਾ ਉੱਥੇ ਹੀ ਆ। ਸਭ ਤੋਂ ਇਲਾਕੇ ਵਿੱਚ ਮਾੜੀ ਸੜਕ ਇਹ ਆ, ਸਭ ਤੋਂ ਇਲਾਕੇ ਵਿੱਚ।
ਤੇ ਇੱਕ ਹਲਕਾ ਨਹੀਂ ਪੈਂਦਾ, ਤਿੰਨ ਹਲਕੇ।
ਔਰ ਇੱਕ ਬਾਬਾ ਜੀ ਦੱਸ ਰਹੇ ਲਾਗੋਂ ਵੀ ਇਹ ਸੜਕ ਨੂੰ ਤਿੰਨ ਹਲਕੇ ਪੈਂਦੇ ਆ, ਪਰ ਕਿਸੇ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਣ ਡਈ ਵੀ ਕੋਈ ਕਿਸੇ ਦੀ ਮਤਲਬ ਇਹਦਾ ਕ੍ਰੈਡਿਟ ਲੈ ਲੇ, ਕੋਈ ਵੋਟਾਂ ਕਰਕੇ ਲੈ ਲੇ, ਕੋਈ ਕਿਸਾਨ ਜਥੇਬੰਦੀ ਅੱਗੇ ਆ ਜੇ, ਜਾਂ ਕੋਈ ਹੋਰ ਕੋਈ ਕਿਸੇ ਨਾ ਕਿਸੇ ਪ੍ਰਕਾਰ ਕੋਈ ਧਰਨਾ ਲੱਗ ਜੇ, ਫਿਰ ਹੀ ਜਾ ਕੇ ਮੁੱਕ ਦੀ ਗੱਲ ਵੀ ਪਬਲਿਕ ਦਾ ਕਿਸੇ ਨਾਲ ਕਿਸੇ ਤਰੀਕੇ ਦੇ ਨਾਲ ਇਹ ਮਸਲਾ ਹੱਲ ਹੋਣਾ ਚਾਹੀਦਾ। ਆਹ ਬੇਨਤੀ ਸਾਡੀ।
ਹਲੇ ਮਾਨਸੂਨ ਪੋਣਾ ਜਿਹੜੀਆਂ ਵਾ ਸ਼ੁਰੂ ਨਹੀਂ ਹੋਈਆਂ, ਉਸ ਤੋਂ ਪਹਿਲੇ ਦੇ ਹਾਲਾਤ ਇਹ ਹੋਣ ਡੇ ਆ ਤੇ ਬਾਅਦ ਵਿੱਚ ਇਹਦੇ ਹਾਲਾਤ ਕੀ ਹੋਣਗੇ? ਦੇਖੋ ਜੀ, ਇਹ ਤੁਸੀਂ ਕਿਹਾ ਵੀ ਦਰਬਾਰ ਸਾਹਿਬ ਨੂੰ ਸੰਗਤ ਜਾਂਦੀ ਹੈ, ਇੱਧਰ ਡੇਰਾ ਬਾਬਾ ਨਾਨਕ ਵੀ ਆ ਗਿਆ, ਠੀਕ ਹੈ, ਪਰ ਇਹ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਵੀ ਹੈਗਾ, ਇਤਿਹਾਸਿਕ ਗੁਰਦੁਆਰੇ ਹੈ।
ਹਾਂਜੀ, ਹਾਂਜੀ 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 ਹਾਂਜੀ।
ਚਾਰ ਕੈਬਨਿਟ ਮੰਤਰੀ ਜਿਹੜੇ ਆ ਇਹ ਸੜਕ ਦੇ ਉੱਪਰ
ਔਰ
ਹਲੇ ਆਪਾਂ
ਹੈਗੇ ਆ,
ਏਅਰਪੋਰਟ ਨੂੰ ਵੀ ਜਾਂਦੀ ਆ।
ਇੱਕ
ਏਅਰਪੋਰਟ ਨੂੰ ਵੀ ਜਾਂਦੀ ਹੈ।
ਹਾਂ
ਤਿੰਨ ਸਿੱਖ ਧਰਮ ਦੇ ਨਾਲ ਲਾਈਏ, ਹਿੰਦੂਆਂ ਦਾ ਸਥਾਨ ਵੀ ਹੈ ਜਿੱਥੇ ਬਹੁਤ ਹਿੰਦੂ ਇੱਧਰੋਂ ਆਉਂਦਾ ਵਾ, ਬਾਬਾ ਬੱਲ ਬਾਵਾ, ਬੱਲ ਬਾਵਾ ਅੱਗੇ ਧਿਆਨਪੁਰ ਹਨਾ।
ਹਾਂ।
ਤੇ ਇਹਨਾਂ ਵੈਸੇ ਮੰਤਰੀਆਂ ਨੂੰ ਸਾਰਿਆਂ ਨੂੰ ਸ਼ਰਮ ਚਾਹੀਦੀ, ਲੰਘਦੇ ਤੇ ਇੱਧਰੋਂ ਦੀ ਆ, ਤੇ ਉਹਨਾਂ ਨੂੰ ਚਾਹੀਦਾ ਕਿ ਸ- ਸੜਕ ਦਾ ਸੋਚਣਾ ਚਾਹੀਦਾ ਕਿੰਨੇ ਚਿਰ ਦੀ ਫਿਰ ਕੋਰੀ ਕੋਰੀਡੋਰ ਵਾਲੀ ਸੜਕ ਆ ਤੇ ਇਹ ਬਣ ਨਹੀਂ ਰਹੀ, ਕਿਉਂ ਨਹੀਂ ਬਣ ਰਹੀ ਇਹ ਸਰਕਾਰਾਂ ਨੂੰ ਪਤਾ ਹੋਊਗਾ ਕਿਉਂ ਨਹੀਂ ਬਣ ਰਹੀ।
ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਪਰ ਉਹਦੀ ਲੰਘ ਰਹੇ ਜੇ, ਇਹ ਸੜਕ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ। ਬੜੇ ਮਾੜੇ ਹਾਲਾਤ ਆ ਜੀ, ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਆਹ ਵੇਖਣੀ ਡੇ ਤੁਸੀਂ।
ਅੰਮ੍ਰਿਤਸਰ ਤੋਂ ਆਉਂਦਿਆਂ ਕੀ ਸੜਕ ਦਾਅਵੇ ਕੀਤੇ ਜਾਂਦੇ ਸਰਕਾਰਾਂ ਵੱਲੋਂ ਵੀ ਇਹ ਸੜਕ ਜਿਹੜੀ ਬਣਾ ਦਿੱਤੀ ਜਾਵੇਗੀ, ਪੁਲ ਦਾ ਵਿੱਚ ਹੈਗਾ ਸੀ, ਪੁਲ ਦਾ ਵੀ ਬਣ ਗਿਆ, ਪਰ ਹਾਲੇ ਤੱਕ ਸੜਕ ਕਿਉਂ ਨਹੀਂ?
ਸੜਕ ਤੇ ਹੁਣ ਕ- ਸਰਕਾਰਾਂ ਦੀ ਕਮਜ਼ੋਰੀ ਜੇ ਨਾ, ਆਪਣੀ ਤੇ ਕੋਈ ਨਹੀਂ, ਅਸੀਂ ਤੇ ਬਣਾ ਨਹੀਂ ਸਕਦੇ, ਸਰਕਾਰ ਨੇ ਬਣਾਉਣੀ ਹੈ।
ਕੀ ਕਹਿਣਾ ਚਾਹੁੰਦੇ ਸਰਕਾਰ?
ਸਰਕਾਰਾਂ ਨੂੰ ਇਹੋ ਕਹਿ ਕਹਿਣਾ ਚਾਹੁੰਦੇ ਆ ਵੀ ਇਹ ਇਹ ਇੱਥੇ ਜਾਨਾਂ ਬਹੁਤ ਜਾ ਚੁੱਕੀਆਂ ਨੇ, ਇਹ ਤੁਹਾਨੂੰ ਵੀ ਪਤਾ। ਮਤਲਬ ਇੱਥੇ ਹਰ ਮਹੀਨੇ ਇੰਨੀਆਂ ਜਾਨਾਂ ਜਾਂਦੀਆਂ, ਕੋਈ ਹਿਸਾਬ ਹੀ ਨਹੀਂ। ਸੜਕ ਦਾ ਕਾਰਨ ਇਹ ਸੜਕ ਦਾ ਹੀ ਹੈ ਅਤੇ ਇਹਦਾ ਸੁਧਾਰ ਕੀਤਾ ਜਾਵੇ। ਸਰਕਾਰਾਂ ਤਾਂ ਬੜੀਆਂ ਆ ਗਈਆਂ ਨੇ, ਬਣਾਈ ਤਾਂ ਕਿਸੇ ਨੇ ਵੀ ਨਹੀਂ।
ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ,
ਭਾਅ ਜੀ ਆਮ ਆਦਮੀ ਦੀ ਹੁਣ ਆਦਮ ਇਹ ਤੋਂ ਪਹਿਲਾਂ ਵੀ ਰਹੀ ਹੈ, ਕੋਈ ਵੀ ਸਰਕਾਰ ਸੜਕ ਵੱਲ ਧਿਆਨ ਨਹੀਂ ਦਿੰਦੀ। ਚਲੋ ਆ ਡੇਰਾ ਬਾਬਾ ਨਾਨਕ ਬਣ ਗਈ, ਆ ਬਣ ਗਈ ਆ, ਰਮਦਾਸ ਬਣ ਗਈ ਆ, ਅਜਨਾਲਾ ਵੀ ਬਣ ਗਈ, ਬਟਾਲਾ ਵੀ ਬਣ ਗਈ ਆ।
ਕੀ ਕਾਰਨ ਹੈ?
ਇਹ ਵੀ ਡੇ ਆ ਕਰਨ, ਹੁਣ ਇਹਨਾਂ ਨੂੰ ਚਾਹੀਦੀ ਆ ਕਰ ਦੇਣੀ ਟਾਈਮ ਸਹੀ।
ਇਹ ਕਰਾਉਣਾ ਚਾਹੀਦਾ, ਬਹੁਤ ਮੰਦਾ ਹਾਲ ਆ ਆਹ ਸੜਕ ਦਾ ਨਾ, ਖਾਸ ਕਰਕੇ ਜਦੋਂ ਅ, ਮੀਂਹ ਪੈਂਦਾ ਨਾ, ਉਹ ਤੁਹਾਡੇ ਸਾਹਮਣੇ ਹੀ ਆ ਕਿੰਨਾ ਟਾਈਮ ਆ।
ਲਾਗੇ ਭਾਜੀ ਸਕੂਲ ਹੈ, ਨਰਸਿੰਗ ਕਾਲਜ ਆ, ਇੱਥੇ ਵੀ ਸਕੂਲ ਹੈ, ਬੱਚੇ ਜਿਹੜੇ ਆ ਆਉਣ ਜਾਣੇ ਉਹਨਾਂ ਨੂੰ ਵੀ ਬੜੀ ਦਿੱਕਤ।
ਲਾਗੇ ਸਕੂਲ, ਨਰਸਿੰਗ ਕਾਲਜ ਆ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਬਾਕੀ ਤੁਸੀਂ ਵੇਖ ਹੀ ਲਿਆ ਵਾ ਇੱਥੇ।
ਸਰਕਾਰਾਂ ਨੂੰ ਕੀ ਅਪੀਲ ਕਰਦੇ?
ਕਾਰਨ ਵੀਰ ਜੀ ਇਹੀ ਅਪੀਲ ਹੈ ਵੀ ਜੇ ਹੁਣ ਤੁਹਾਨੂੰ ਬਣਾਇਆ ਵਾ, ਚੁਣਿਆ ਵਾ, ਘੱਟੋ ਘੱਟ ਇਹਨਾਂ ਚੀਜ਼ਾਂ ਦੀ ਸਾਰ ਤਾਂ ਲਓ।
ਪਰ ਪਹਿਲੇ ਤਾਂ ਸਰਕਾਰਾਂ ਕਹਿੰਦੀਆਂ ਸੀ ਅਸੀਂ ਕੋਈ ਕੰਮ ਇੱਦਾਂ ਦਾ ਹੈ ਨਹੀਂ ਆ, ਭਗਵੰਤ ਮਾਨ ਜੀ ਵੱਲੋਂ ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ।
ਇਹ ਤੁਹਾਡੇ ਸਾਹਮਣੇ ਹੀ ਹੁਣ ਕੀ ਹੋ ਰਿਹਾ। ਝੂਠੇ ਲਾ- ਲਾਰੇ, ਝੂਠੇ ਵਾਅਦੇ ਜਿੰਨੇ ਮਰਜ਼ੀ ਸਰਕਾਰਾਂ ਕੋਲ ਕਰਾ ਲਓ ਤੁਸੀਂ। ਬਹੁਤ ਬਹੁਤ ਜ਼ਿਆਦਾ, ਹਾਂਜੀ, ਗਲਤੀਆਂ ਹੈਗੀਆਂ। ਬਿਲਕੁਲ ਬਿਲਕੁਲ, ਹਾਂਜੀ। ਚਮਚਾਗਿਰੀ ਰਹਿ ਗਈ, ਬਸ ਚਮਚਾਗਿਰੀ ਰਹਿ ਗਈ ਆ।
ਥਾਣੇ ਫੜਿਆ ਤੇ ਫੋਨ ਕਰ ਦਿਓ।
ਹਾਂਜੀ ਹਾਂਜੀ।
ਅਸੀਂ ਅਸੀਂ ਜਿਹੜੇ ਮੇਨ ਸਾਡੇ ਪ੍ਰੋਬਲਮ
ਅਸੀਂ ਸਿਰਫ ਆਪਣੇ ਤੱਕ ਹੀ ਸੀਮਿਤ ਰੱਖਦੇ ਹਾਂ ਵੀ ਸਾਨੂੰ ਕਿਹੜੀ ਸਰਕਾਰ ਚੰਗੀ ਲੱਗਦੀ ਹੈ। ਅਸੀਂ ਪੂਰਾ ਸਾਰਿਆਂ ਨਾਲ ਹੀ ਸੋਚ ਕੇ ਚੱਲਦੇ ਨਾ, ਜੇ ਜਿਹੜੀ ਸਰਕਾਰ ਸਾਡਾ ਫਾਇਦਾ ਕਰਦੀ ਆ, ਸਾਡੇ ਘਰ ਦਾ ਫਾਇਦਾ ਕਰਦੀ ਆ, ਅਸੀਂ ਉਹਨੂੰ ਚੁਣਦੇ ਆ, ਭਾਵੇਂ ਉਹ ਬਾਕੀਆਂ ਲਈ ਮਾੜੀ ਹੋਵੇ।